ਪੂਰਾ ਪੰਜਾਬ ਜਾਣਦਾ ਕਿ ਕਿਸ ਤਰ੍ਹਾਂ ਰਬੀਤ ਬਿੱਟੂ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੋਡੇ ਟੇਕ ਕੇ ਪਹਿਲਾਂ ਰਾਸਵਾਂ ਲਈ ਫਿਰ ਮੰਤਰੀਸ਼ਪ ਲਈ ਕਿਉਂਕਿ ਪੰਜਾਬ ਦੇ ਲੋਕਾਂ ਨੇ ਰਬੀਤ ਬਿੱਟੂ ਨੂੰ ਔਰ ਭਾਰਤੀ ਜਨਤਾ ਪਾਰਟੀ ਨੂੰ ਬੁਰੀ ਤਰ੍ਹਾਂ ਨਕਾਰਤਾ ਬੁਰੀ ਤਰ੍ਹਾਂ ਰਜੈਕਟ ਕਰਤਾ ਔਰ ਦੂਸਰੇ ਪਾਸੇ ਪੰਜਾਬ ਦੇ ਅੰਦਰ ਆਵਾਦੀ ਪਾਰਟੀ ਲਗਾਤਾਰ ਰੁਕਾ ਦੇ ਕੰਮ ਕਰ ਰਹੀ ਆ ਲਗਾਤਾਰ ਚਾਹ ਹਾਊਸਿੰਗ ਦਾ ਖੇਤਰ ਆ ਚਾਹ ਇੰਡਸਟਰੀ ਦਾ ਖੇਤਰ ਆ ਚਾਹ ਕਿਸਾਨੀ ਦਾ ਖੇਤਰ ਆ ਹਰ ਜਗ੍ਹਾ ਤੇ ਲਗਾਤਾਰ ਕੰਮ ਹੋ ਰਾਇ ਨੇ ਕਿ ਕੱਲ ਮੈਂ ਦੇਖ ਰਿਆ ਸੀਗਾ ਪਿੱਟੂ ਸਾਹਿਬ ਕਹਿ ਰਹੇ ਕਿ ਮੁੱਖ ਮੰਤਰੀ ਸਾਹਿਬ ਦੀ ਆਭਰਾਂ ਨੂੰ ਹਾਈਜੈਕ ਕੀਤਾ ਗਿਆ ਬਿਲਕੁਲ ਸਰਾਸਰ ਝੂਠ ਬੋਲ ਰਹੇ ਨੇ ਅੱਜ ਪੰਜਾਬ ਦੇ ਅੰਦਰ ਕੰਮ ਹੋ ਰਾਇ ਨੇ ਕਿਉਂਕਿ ਜਿੰਨੀਆਂ ਵੀ ਹਾਊਸਿੰਗ ਅਰਬਨ ਸੁਸਾਇਟੀ ਨੇ ਕਿ ਦੇਸ਼ ਦੇ ਅੰਦਰ ਜਿੰਨੀਆਂ ਵੀ ਅਰਬਨ ਅਥਾਰਟिटीज ਲੱਗੀਆਂ ਚਾਹੇ ਬੱਟੇ-ਬੱਟੇ ਸ਼ਹਿਰਾਂ ਦੀ ਗੱਲ ਕਰ ਲਈਏ ਔਰ ਸਾਰਿਆਂ ਦੇ ਅਧਿਕਾਰੀ ਜਿਹੜੇ ਲੱਗੇ ਉਹ ਆਈਐਸ ਲੱਗੇ ਸਾਰਿਆਂ ਦੇ ਮੁਖੀ ਜਿਹੜੇ ਨੇ ਕੋਈ ਆਈਐਸ ਲੱਗੇ ਸੋ ਮੈਂ ਸਮਝਦਾ ਪੰਜਾਬ ਦੇ ਅੰਦਰ ਬੜੀ ਤੇਜ਼ੀ ਦੇ ਨਾਲ ਕੰਮ ਹੋ ਰਿਹਾ ਔਰ ਉਹ ਤੇਜ਼ੀ ਦੇ ਨਾਲ ਕੰਮ ਤੋਂ ਧਿਆਨ ਭਟਕਾਉਣ ਦੇ ਲਈ ਭਾਰਤੀ ਜਨਤਾ ਪਾਰਟੀ ਇਸ ਤਰ੍ਹਾਂ ਦੇ ਬੇਤੁਕੇ ਬੇਫਜ਼ੂਲ ਜਿਹੜੇ ਉਹ ਬਿਆਨ ਜਾਰੀ ਕਰਦੀ ਆ ਜਦਕਿ ਪੰਜਾਬ ਜਾਣਦਾ ਕਿ ਭਾਰਤੀ ਜਨਤਾ ਪਾਰਟੀ ਦਾ ਚਿਹਰਾ ਕੀ ਆ ਔਰ ਅਬਰੀਦ ਬਿੱਟੂ ਜੀ ਕਿਸ ਤਰ੍ਹਾਂ ਜਿਹੜਾ ਕੇਂਦਰੀ ਲੀਡਰਸ਼ਿਪ ਦੇ ਅੱਗੇ ਗੜਗੜਾਉਦੇ ਨੇਗੇ ਕਿਸ ਤਰ੍ਹਾਂ ਜਿਹੜਾ ਉਹ ਮੈਂ ਸਮਝਦਾਗਾ ਉਹਨਾਂ ਨੇ ਆਪਣੀ ਜਿਹੜੀ ਆ ਕੈਬਨਿਟ ਮਿਨਿਸਟਰੀ ਹਾਸਲ ਕੀਤੀ ਆ ਪੂਰਾ ਪੰਜਾਬ ਜਾਣਦਾਗਾ